ਮੌਸਮ ਵੀ ਖਰਾਬ ਹੋ ਗਿਆ ਥੋੜਾ ਜਿਹਾ, ਸੋ ਇਸ ਕਰਕੇ ਕਿ ਸਿਰਫ ਮੈਂ ਇੱਕ ਦੋ ਹੀ ਬੇਨਤੀਆਂ ਕਰਨੀਆਂ, ਕਿਉਂਕਿ ਮੀਟਿੰਗਾਂ ਕਾਫੀ ਆ, ਲੇਟ ਵੀ ਆ। ਇਸ ਕਰਕੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਜਿਸ ਮਕਸਦ ਵਾਸਤੇ ਅੱਜ ਇਕੱਠੇ ਹੋਏ ਆ, ਲੋਕ ਸਭਾ ਦੀ ਇਲੈਕਸ਼ਨ 2024 ਦਾ ਜਿਹੜਾ ਕਿ ਚੋਣ ਬਿਗਲ ਜਿਹੜਾ ਕਿ ਵੱਜ ਚੁੱਕਾ, ਜਿਹਨੂੰ ਆਪਾਂ ਖਾਸ ਕਰਕੇ ਜ਼ਿਆਦਾ ਜਾਂ ਕਿਸੇ ਵੇਲੇ ਮੋਦੀ ਵਾਲੀ ਇਲੈਕਸ਼ਨ ਹੀ ਕਹਿ ਦਿੰਦੇ ਆ। ਪਰ ਆਹ ਜਿਹੜੀ ਇਲੈਕਸ਼ਨ ਹੈ, ਬਹੁਤ ਅਹਿਮ ਇਲੈਕਸ਼ਨ ਆ। ਇਸ ਕਰਕੇ ਜਿਹੜੀ 1 ਜੂਨ ਨੂੰ VOTING ਹੋਣ ਜਾ ਰਹੀ ਆ, ਲਗਭਗ 19 ਦਿਨ ਰਹਿ ਗਏ। ਆਪਾਂ ਸਾਰਿਆਂ ਨੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਝਾੜੂ ਦੇ ਨਿਸ਼ਾਨ ਤੇ ਜਿਹੜੀਆਂ ਕਿ ਆਪਾਂ ਮੋਹਰਾਂ ਲਾਉਣੀਆਂ, ਕਿਉਂਕਿ 2022 ਦੇ ਵਿੱਚ ਅਸੀਂ ਜਦੋਂ ਇਲੈਕਸ਼ਨ ਲੜੀ ਸੀ, ਆਪਾਂ ਉਦੋਂ ਕਿਹਾ ਸੀ ਕਿ ਇੱਕ ਮੌਕਾ ਦੇ ਦਿਓ, ਕੁਛ ਕੰਮ ਕਰਾਂਗੇ ਤੇ ਵੋਟ ਲਵਾਂਗੇ, ਨਹੀਂ ਤੇ ਨਹੀਂ। ਪਰ ਮੈਂ ਤੁਹਾਨੂੰ ਹੁਣ ਇੱਕ ਛੋਟੀ ਜਿਹੀ ਬਸ ਇੱਕੋ ਬੇਨਤੀ ਕਰਨੀ ਹੈ ਕਿ 2017 ਦੇ ਵਿੱਚ ਤੁਸੀਂ ਕਾਂਗਰਸ ਦੀ ਸਰਕਾਰ ਬਣਾਈ ਸੀ। 2019 ਦੇ ਵਿੱਚ ਗੁਰਜੀਤ ਸਿੰਘ ਔਜਲੇ ਨੂੰ ਜਿਤਾਤਾ ਸੀ ਆਪਾਂ। 2 ਸਾਲ ਦਾ ਕੰਮਕਾਰ ਦੇਖ ਕੇ ਹੀ ਆਪਾਂ ਉਹਨਾਂ ਦੇ ਕੀਤੇ ਕਿ ਉਹਨਾਂ ਦਾ ਵੋਟ ਲੈਣ ਦਾ ਵੱਖ ਤਰੀਕਾ ਹੈ, ਆਪਣੀ ਪਾਰਟੀ ਦਾ ਵੱਖ ਤਰੀਕਾ ਆ। ਤੇ 2022 ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਤੀ ਤੇ 2024 ਆ ਗਿਆ। 2 ਸਾਲ ਆਪਣੇ ਕੋਲ ਸੀ ਕੰਮ ਕਰਨ ਨੂੰ, 2 ਸਾਲ ਹੀ ਉਹਨਾਂ ਦੇ ਕੋਲ ਸੀ। ਮੈਂ ਬਸ ਹੁਣ ਤੁਹਾਨੂੰ ਇੰਨਾ ਕੁ ਦੱਸਣ ਲੱਗਾ ਕਿ ਉਹਨਾਂ ਨੇ 2 ਸਾਲਾਂ ਦੇ ਵਿੱਚ ਕੀ ਕੀਤਾ ਸੀ। ਜਦੋਂ ਆਪਾਂ ਔਜਲੇ ਨੂੰ ਜਿਤਾਤਾ ਸੀ ਤੇ ਆਪਾਂ 2 ਸਾਲ ਦੇ ਵਿੱਚ ਕੀ ਕੀਤਾ ਜਿਹੜਾ ਤੁਸੀਂ ਹੁਣ ਧਾਲੀਵਾਲ ਸਾਹਿਬ ਨੂੰ ਜਿਤਾਉਣਾ। 22 ਦੇ ਵਿੱਚ ਇਲੈਕਸ਼ਨ ਲੜੀ ਸੀ ਜਦੋਂ ਆਪਾਂ, ਪਹਿਲਾਂ 600 ਯੂਨਿਟ ਮਾਫੀ ਦਾ ਸੀ, 3 ਮਹੀਨਿਆਂ ਬਾਅਦ ਆਪਾਂ ਦੇਣਾ ਸ਼ੁਰੂ ਕਰਤਾ, 600 ਯੂਨਿਟ ਸਾਰਿਆਂ ਨੂੰ ਮਾਫ ਹੋ ਗਿਆ। ਮੁਹੱਲਾ ਕਲੀਨਿਕ ਬਣਨੇ ਸ਼ੁਰੂ ਹੋ ਗਏ, ਗਰੰਟੀ ਦਿੱਤੀ ਸੀ ਤੁਹਾਨੂੰ, 11 ਮੁਹੱਲਾ ਕਲੀਨਿਕ ਆਪਣੇ ਹਲਕੇ ਦੇ ਵਿੱਚ ਬਣ ਚੁੱਕੇ ਨੇ 2 ਸਾਲਾਂ ਦੇ ਵਿੱਚ। 15 ਟੋਲ ਪਲਾਜ਼ੇ ਬੰਦ ਕਰਤੇ, ਹਾਲੇ ਕਿ ਜਿਹੜੇ ਗਏ ਵੀ ਨਹੀਂ ਸੀ, ਨਹੀਂ ਤੇ ਜਿੱਦਾਂ ਬਾਦਲ ਕੇ ਜਾਂ ਕੈਪਟਨ ਕੇ ਹਿੱਸਾ ਕਰ ਲੈਂਦੇ ਸੀ, ਮਾਨ ਸਾਹਿਬ ਵੀ ਕਰ ਸਕਦੇ ਸੀ। ਇਹਨਾਂ ਦੇ ਕੋਲ ਵੀ ਗਏ ਸੀ, ਪਰ ਉਹਨਾਂ ਕਿਹਾ ਕਿ ਤੁਹਾਡੀ 12 ਵਜੇ ਸਮਾਪਤੀ ਆ ਤੇ ਆਪਣਾ ਜਿਹੜਾ ਕਿ ਬੋਰੀ ਬਿਸਤਰਾ ਗੋਲ ਕਰ ਲਿਓ, ਨਹੀਂ ਤੇ ਸਵੇਰੇ ਮੈਨੂੰ ਕਰਾਉਣਾ ਪਊਗਾ। ਜਿਹੜੇ ਕਹਿੰਦੇ ਸੀ ਕਿ ਸਾਨੂੰ 100 ਦਿਨ ਹੋਰ ਦੇ ਦਿਓ ਜਾਂ 50 ਦਿਨ ਹੋਰ ਦੇ ਦਿਓ, ਕਹਿੰਦੇ ਕਿ ਨਹੀਂ। ਆਉਣ ਜਾਣ ਦੀ ਜਿਹੜੀ ਲੁੱਟ ਖਸੁੱਟ ਸੀ ਆਪਣੀ ਹੁੰਦੀ ਸੀ, ਸੋ ਸਾਰੀ ਬੰਦ ਕੀਤੀ ਉਹਨਾਂ ਨੇ। ਔਰ ਸਭ ਤੋਂ ਵੱਡੀ ਗੱਲ ਕਿ 74 75 ਸਾਲ ਤੁਸੀਂ ਵੋਟਾਂ ਪਾਈਆਂ ਆਪਾਂ, ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਬਣਾਈਆਂ ਆਪਾਂ, ਕਦੇ ਫੌਜੀਆਂ ਦੇ ਪਰਿਵਾਰਾਂ ਦੀ ਕਿਸੇ ਨੇ ਸਾਰ ਨਹੀਂ ਸੀ ਲਈ ਸੀ। ਮਤਲਬ ਉਹ ਫੌਜੀ ਵੀਰ ਜਿਨ੍ਹਾਂ ਦੀ ਬਦੌਲਤ ਆਪਾਂ ਸਿਆਲ ਹੋਵੇ ਤੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਰਜਾਈਆਂ ਤਾਣ ਕੇ ਆਪਾਂ ਅਰਮਾਨ ਨਾਲ ਸੁੱਤੇ ਹੋਈਦਾ। ਗਰਮੀਆਂ ਹੋਣ, ਏਸੀ ਜਾਂ ਪੱਖੇ ਛੱਡ ਕੇ ਆਪਾਂ ਸੁੱਤੇ ਹੁੰਦੇ ਆ ਕਿ ਬਾਰਡਰਾਂ ਤੇ ਸਾਡੇ ਫੌਜੀ ਵੀਰ ਤੈਨਾਤ ਹੈਗੇ ਨੇ, ਸਾਨੂੰ ਕੋਈ ਡਰ ਖਤਰਾ ਨਹੀਂ। ਪਰ ਤੁਹਾਡੇ ਸਾਹਮਣੇ ਇੱਕੋ ਹੀ ਸਰਕਾਰ ਹੈ ਤੁਹਾਡੀ ਆਮ ਆਦਮੀ ਪਾਰਟੀ ਦੀ, ਸੀਐਮ ਸਰਦਾਰ ਭਗਵੰਤ ਸਿੰਘ ਮਾਨ। ਚਾਹੇ ਕੋਈ ਸਾਡਾ ਬਾਰਡਰ ਤੇ ਵੀ ਕੋਈ ਸ਼ਹੀਦ ਹੋ ਜਾਂਦਾ ਤੇ ਉਸਦੇ ਪਰਿਵਾਰ ਨੂੰ ਜਿਹੜੀ 1 ਕਰੋੜ ਰੁਪਏ ਦੀ ਸਮਾਨ ਭੱਤਾ ਰਾਸ਼ੀ ਜਿਹੜੀ ਕਿ ਉਹ ਆਪ ਖੁਦ ਚੱਲ ਕੇ ਦੇ ਕੇ ਆਉਂਦੇ ਨੇ, ਕਿਉਂਕਿ ਜਿਹੜਾ ਉਸ ਪਰਿਵਾਰ ਨੂੰ ਘਾਟਾ ਪਿਆ ਹੁੰਦਾ, ਪੂਰਾ ਤਾਂ ਨਹੀਂ ਕਰ ਸਕਦੇ ਆਪਾਂ, ਪਰ ਫਿਰ ਵੀ ਕੁਝ ਨਾ ਕੁਝ ਇਸ ਸਰਕਾਰ ਨੇ ਹੈਲਪ ਕਰਨ ਵਾਸਤੇ ਜਿਹੜਾ ਕਿ ਸੋਚਿਆ। ਪਹਿਲੀਆਂ ਸਰਕਾਰਾਂ ਨੇ ਕਿਉਂ ਨਹੀਂ ਸੀ ਸੋਚਿਆ? ਸੋ ਇਸ ਕਰਕੇ ਬਹੁਤ ਵੱਡੀਆਂ ਗੱਲਾਂ ਨੇ। 45,000 ਦੇ ਲਗਭਗ ਆਪਾਂ ਨੌਕਰੀਆਂ ਦੇ ਦਿੱਤੀਆਂ। ਪਹਿਲੀਆਂ ਸਰਕਾਰਾਂ ਕੀ ਕਹਿੰਦੀਆਂ ਸੀ? ਕਹਿੰਦੇ ਸਾਡੇ ਕੋਲ ਨੌਕਰੀਆਂ ਹੀ ਹੈ ਨਹੀਂ। ਅਸੀਂ ਕਹਿੰਦੇ ਨੌਕਰੀਆਂ ਹੈਗੀਆਂ, ਸਾਡੇ ਕੋਲ ਬੱਚੇ ਹੈ ਨਹੀਂ। 45,000 ਦੇ ਲਗਭਗ ਪਲੱਸ ਆਪਾਂ ਨੌਕਰੀਆਂ ਦੇ ਦਿੱਤੀਆਂ। ਔਰ ਉਹਦੇ ਵਿੱਚ ਵੱਡੀ ਗੱਲ ਇਹ ਹੈ ਕਿ ਇਹ ਨਹੀਂ ਦੇਖਿਆ ਗਿਆ ਕਿ ਆਮ ਆਦਮੀ ਪਾਰਟੀ ਦਾ ਬੰਦਾ ਹੈ, ਕਿ ਇਹਨੂੰ ਹੀ ਨੌਕਰੀ ਦੇਣੀ ਆਪਾਂ। ਨਹੀਂ, ਜਿਹਦੀ ਕਾਬਲੀਅਤ ਸੀ, ਜਿਹੜਾ ਪੜ੍ਹਿਆ ਲਿਖਿਆ ਸੀ, ਜਿਹਨੇ ਟੈਸਟ ਕਲੀਅਰ ਕੀਤਾ ਸੀ, ਇੰਟਰਵਿਊ ਕਲੀਅਰ ਕੀਤੀ ਸੀ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੋਵੇ, ਅਕਾਲੀ ਦਲ ਦਾ ਸੀ ਜਾਂ ਕਾਂਗਰਸ ਦਾ ਸੀ, ਬੀਜੇਪੀ ਦਾ ਸੀ, ਕਿਸੇ ਦਾ ਵੀ ਹੋਵੇ, ਇਹ ਨਹੀਂ ਸੀ ਦੇਖਿਆ ਗਿਆ। ਪਹਿਲੀਆਂ ਸਰਕਾਰਾਂ ਨੇ ਪਹਿਲੀ ਤਾਂ ਗੱਲ ਨੌਕਰੀ ਨਹੀਂ ਕੋਈ ਕੱਢੀ। ਦੇਖ ਲਓ ਪਿਛਲੇ 5 ਸਾਲਾਂ 'ਚ ਕਿੰਨੀਆਂ ਕੁ ਨਿਕਲੀਆਂ। ਉਹ ਤੋਂ ਪਿਛਲੇ 10 ਸਾਲ ਅਕਾਲੀਆਂ ਦੀ ਸਰਕਾਰ ਰਹੀ ਸੀ, ਉਹ ਤੋਂ ਕਿੰਨੀਆਂ ਕੁ ਨਿਕਲੀਆਂ, ਪਿੱਛੇ ਡਿਟੇਲ 'ਚ ਆਪਾਂ ਕੀ ਜਾਣਾ। ਪਰ ਆਪਣੇ ਹਲਕੇ ਦੇ ਵਿੱਚ ਜਦੋਂ ਅਸੀਂ ਮੰਤਰੀ ਸਾਹਿਬ ਦੀਆਂ ਮੀਟਿੰਗਾਂ ਸੀ, ਡੱਗ ਤੋਂ ਤੁਹਾਨੂੰ ਪਿੰਡ ਸਾਰਿਆਂ ਦਾ ਪਤਾ ਹੀ ਹੈ ਵੀਰਾਂ ਨੂੰ, ਸ਼ਾਇਦ ਉਥੋਂ ਕੋਈ ਵੀਰ ਵੀ ਆਇਆ ਹੋਵੇ, ਉੱਥੇ ਵੀ ਅਸੀਂ ਇਹ ਗੱਲ ਕਹੀ ਸੀ ਕਿ ਨੌਕਰੀਆਂ ਦਿੱਤੀਆਂ ਉਸ।